ਇੱਕ ਭੀੜ ਵੱਲੋਂ 116 ਲਾਸ਼ਾਂ ਲੁਕਾਉਣ ਦੇ ਲਈ ਉਹਨਾਂ ਨੂੰ ਤਲਾਬ ਦੇ ਅੰਦਰ ਸੁੱਟ ਦਿੱਤਾ ਜਾਂਦਾ, ਪਰ ਫਿਰ ਉਹ ਫੁੱਲ ਕੇ ਪਾਣੀ ਦੇ ਉੱਪਰ ਤੈਰਨ ਲੱਗ ਗਈਆਂ ਤਾਂ ਉਹਨਾਂ ਵੱਲੋਂ ਉਹਨਾਂ ਸਭ ਨੂੰ ਤਲਾਬ ਦੇ ਵਿੱਚੋਂ ਕੱਢਿਆ ਜਾਂਦਾ ਤੇ ਇੱਕ ਖੂਹ ਦੇ ਅੰਦਰ ਸੁੱਟ ਦਿੱਤਾ ਜਾਂਦਾ। ASI ਜਦੋਂ ਦੌਰੇ ਦੇ ਉੱਤੇ ਆਇਆ ਤਾਂ ਉਸ ਨੂੰ ਪਤਾ ਵੀ ਲੱਗਿਆ ਕਿ ਖੂਹ ਦੇ ਅੰਦਰ ਲਾਸ਼ਾਂ ਮੌਜੂਦ ਨੇ, ਪਰ ਉਸ ਵੱਲੋਂ ਕਿਹਾ ਜਾਂਦਾ ਕਿ ਮੈਜਿਸਟ੍ਰੇਟ ਦੇ ਆਦੇਸ਼ ਬਿਨਾਂ ਇੱਥੇ ਕੁਝ ਵੀ ਨਹੀਂ ਕੀਤਾ ਜਾ ਸਕਦਾ। ਹੁਣ ਕੁਝ ਦਿਨ ਗੁਜ਼ਰੇ ਤਾਂ ਖੂਹ ਦੇ ਵਿੱਚੋਂ ਬਹੁਤ ਜ਼ਿਆਦਾ ਬਦਬੂ ਆਉਣ ਲੱਗ ਗਈ ਤੇ ਉਸ ਤੋਂ ਬਾਅਦ ਦੰਗਈਆਂ ਨੂੰ ਲੱਗਿਆ ਕਿ ਕੁਝ ਕਰਨਾ ਚਾਹੀਦਾ, ਤਾਂ ਉਹਨਾਂ ਨੇ ਸਭ 116 ਦੇ 116 ਨੂੰ ਖੂਹ ਦੇ ਵਿੱਚੋਂ ਕੱਢਿਆ ਤੇ ਇੱਕ ਖੇਤ ਦੇ ਅੰਦਰ ਦਫਨਾ ਕੇ ਉਸ ਦੇ ਉੱਪਰ ਗੋਭੀ ਲਾ ਦਿੱਤੀ ਜਾਂਦੀ ਹੈ। ਇਸੇ ਤੋਂ ਕੁਝ ਸਮਾਂ ਬਾਅਦ 8 ਨਵੰਬਰ ਨੂੰ DIG ਵੱਲੋਂ ਖੇਤ ਦੇ ਅੰਦਰ ਜਾ ਕੇ ਟੋਏ ਪਟਵਾਏ ਜਾਂਦੇ ਨੇ ਤਾਂ ਖੇਤ ਦੇ ਥੱਲੋਂ 116 ਲਾਸ਼ਾਂ ਮਿਲਦੀਆਂ ਨੇ। 24 ਅਕਤੂਬਰ 1999 ਸ਼ਿਲਾ ਪੂਜਾ ਯਾਤਰਾ ਦੇ ਲਈ Bhagalpur ਦੇ ਵਿੱਚੋਂ ਅਲੱਗ-ਅਲੱਗ ਪੰਜ ਯਾਤਰਾਵਾਂ ਨਿਕਲ ਰਹੀਆਂ ਸੀ। ਮੁਸਲਿਮ ਇਲਾਕੇ ਤਾਤਾਰਪੁਰ ਦੇ ਵਿੱਚੋਂ ਇਹ ਜਲੂਸ ਗੁਜ਼ਰਨਾ ਸੀ, ਪੁਲਿਸ ਵੀ ਨਾਲ ਸੀ। ਥੋੜੀ ਦੇਰ ਬਾਅਦ ਜਲੂਸ ਚੋਂ ਨਾਰੇ ਲੱਗਦੇ ਨੇ, "ਜੈ ਮਾਂ ਕਾਲੀ, ਤਤਾਰਪੁਰ ਖਾਲੀ, अपमान का बदला लेंगे बाबर की संतानों से, बच्चा बच्चा राम का, बाकी सब हराम का, ਹਿੰਦੂ ਹਿੰਦੀ ਹਿੰਦੁਸਤਾਨ, ਬਾਕੀ ਸਭ ਜਾਓ ਪਾਕਿਸਤਾਨ", ਅਜਿਹੇ ਨਾਰੇ ਲੱਗਦੇ ਨੇ। ਜਦੋਂ ਇਹ ਜਲੂਸ ਤਤਾਰਪੁਰ ਦੇ ਮੁਸਲਿਮ ਸਕੂਲ ਕੋਲ ਪਹੁੰਚਿਆ ਤਾਂ ਮੁਸਲਮਾਨਾਂ ਦੇ ਵੱਲੋਂ ਜਲੂਸ ਨੂੰ ਰੋਕ ਦਿੱਤਾ ਜਾਂਦਾ ਤੇ ਫਿਰ ਸਕੂਲ ਦੇ ਅੰਦਰੋਂ ਅਚਾਨਕ ਹੀ ਬੰਬ ਸੁੱਟਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਤੇ ਭਗਦੜ ਮੱਚ ਗਈ। ਇਸ ਤੋਂ ਬਾਅਦ ਤੋੜ-ਫੋੜ ਹੁੰਦੀ ਹੈ ਤੇ ਪੁਲਿਸ ਨੇ ਫਾਇਰਿੰਗ ਕਰਤੀ, ਜਿਸ ਦੇ ਵਿੱਚ ਲੋਕ ਮਾਰੇ ਗਏ। ਅਜਿਹੇ 'ਚ ਹੀ ਕਿਸੇ ਨੇ ਭੀੜ 'ਚੋਂ ਆ ਕੇ ਅਫਵਾਹ ਫੈਲਾਤੀ ਕਿ ਮੁਸਲਮ ਲੌਂਜਾਂ ਦੇ ਵਿੱਚ ਰਹਿਣ ਵਾਲੇ 200 ਤੋਂ ਜ਼ਿਆਦਾ ਹਿੰਦੂ ਸਟੂਡੈਂਟਸ ਨੂੰ ਮੁਸਲਮਾਨਾਂ ਨੇ ਮਾਰ ਕੇ ਇੱਕ ਖੂਹ ਦੇ ਵਿੱਚ ਸੁੱਟਤਾ। ਪੁਲਿਸ ਪ੍ਰਸ਼ਾਸਨ ਨੇ ਇਸ ਖਬਰ ਦੀ ਵੈਰੀਫਿਕੇਸ਼ਨ ਤੱਕ ਨਹੀਂ ਕੀਤੀ। ਜਿਨ੍ਹਾਂ ਪਿੰਡਾਂ 'ਚ ਬੱਚੇ ਘਰ ਨਹੀਂ ਸੀ ਪਹੁੰਚੇ, ਉਹਨਾਂ ਨੇ ਇਸ ਨੂੰ ਸੱਚ ਮੰਨ ਲਿਆ ਤੇ ਫਿਰ ਪਿੰਡਾਂ 'ਚ ਵੀ ਮਾਰਕਾਟ ਸ਼ੁਰੂ ਹੋ ਗਈ। ਹੁਣ ਤੱਕ Bhagalpur 'ਚ ਆਰਮੀ ਵੱਲੋਂ ਕੈਂਪ ਲਗਾਏ ਜਾ ਚੁੱਕੇ ਸੀ, ਪਰ ਹਾਲਾਤ ਹਾਲੇ ਵੀ ਠੀਕ ਨਹੀਂ ਸੀ। ਇਸੇ ਤੋਂ ਬਾਅਦ 27 ਅਕਤੂਬਰ 1999 ਦੀ ਤਰੀਕ ਆਉਂਦੀ ਹੈ। Bhagalpur ਦਾ ਚੰਦੌਰੀ ਪਿੰਡ, ਇੱਥੇ ਮੌਜੂਦ ਮਸਜਿਦ ਦੇ ਵਿੱਚ ਜੁੰਮੇ ਦੀ ਨਮਾਜ਼ ਪੜ੍ਹਨ ਲਈ ਮੁਸਲਮਾਨ ਪਹੁੰਚਦੇ ਨੇ ਤੇ ਇਸੇ ਤੋਂ ਬਾਅਦ ਸੈਂਕੜੇ ਦੰਗਈਆਂ ਦੇ ਵੱਲੋਂ ਉੱਥੇ ਉਹਨਾਂ ਉੱਪਰ ਹਮਲਾ ਕਰ ਦਿੱਤਾ ਜਾਂਦਾ, ਘਰਾਂ ਨੂੰ ਅੱਗ ਲਾਈ ਜਾਂਦੀ ਹੈ ਤੇ ਪੰਜ ਮੁਸਲਮਾਨ ਮੌਕੇ ਦੇ ਉੱਤੇ ਹੀ ਮਾਰੇ ਗਏ। ਇਸੇ ਪਿੰਡ ਦੇ ਵਿੱਚ ਮੌਜੂਦ ਸ਼ੇਖ ਮਿੰਨਤ ਦਾ ਇੱਕ ਘਰ ਸੀ, ਜਿੱਥੇ ਕਰੀਬ 100 ਮੁਸਲਮਾਨ ਜਾ ਕੇ ਲੁਕ ਗਏ, ਪਰ ਬਾਹਰ ਸੈਂਕੜਿਆਂ ਦੀ ਸੰਖਿਆ 'ਚ ਹਥਿਆਰਬੰਦ ਦੰਗਈ ਖੜੇ ਹੋਏ ਸੀ। ਸ਼ਾਮ ਕਰੀਬ 4-5 ਵਜੇ ਪੁਲਿਸ ਆਈ, ਪਰ ਕੁਝ ਵੀ ਕੀਤਾ ਨਹੀਂ ਤੇ ਚਲੀ ਗਈ। ਰਾਤ 10 ਵਜੇ ਦੇ ਕਰੀਬ ਆਰਮੀ ਪਿੰਡ ਦੇ ਵਿੱਚ ਆਉਂਦੀ ਹੈ, ਪਰ 1 ਘੰਟੇ ਬਾਅਦ ਉਹ ਵੀ ਉੱਥੋਂ ਚਲੀ ਜਾਂਦੀ ਹੈ। ਰਾਤ ਦੇ 2 ਵਜੇ ਪਿੰਡ ਦੇ ਕੁਝ ਲੋਕ ਆਏ ਤੇ ਕਿਹਾ, ਇੱਥੇ ਤੁਸੀਂ ਸੇਫ ਨਹੀਂ, ਆਓ ਤੁਹਾਨੂੰ ਸੁਰੱਖਿਅਤ ਜਗ੍ਹਾ ਦੇ ਉੱਤੇ ਪਹੁੰਚਾ ਦਈਏ। ਪਰ ਜਿਵੇਂ ਹੀ ਉਹ ਬਾਹਰ ਨਿਕਲੇ, ਭੀੜ ਨੇ ਉਹਨਾਂ ਨੂੰ ਚਾਰੋਂ ਤਰਫ ਤੋਂ ਘੇਰ ਲਿਆ ਤੇ ਤਲਵਾਰਾਂ ਨਾਲ ਕੱਟਣਾ ਸ਼ੁਰੂ ਕਰਤਾ। ਇੱਥੋਂ ਤੱਕ ਕਿ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਗਿਆ। ਤਿੰਨ ਚਾਰ ਜਵਾਕਾਂ ਦੇ ਤਲਵਾਰਾਂ ਦੇ ਨਾਲ ਦੋ ਦੋ ਟੁਕੜੇ ਕਰ ਦਿੱਤੇ ਗਏ ਤੇ ਫਿਰ ਸਵੇਰ 8 ਤੋਂ 9 ਵਜੇ ਆਰਮੀ ਆਉਂਦੀ ਹੈ, ਪਰ ਉਦੋਂ ਤੱਕ ਦੰਗਈ ਜਾ ਚੁੱਕੇ ਸੀ। ਚੰਦੇਰੀ ਪਿੰਡ ਅੰਦਰ 74 ਲੋਕ ਮਾਰੇ ਗਏ। 27 ਅਕਤੂਬਰ ਨੂੰ ਵੀ Bhagalpur ਦੇ ਹੀ ਇੱਕ ਹੋਰ ਪਿੰਡ ਲੋਂਗਾਇਆ 'ਚ ਵੀ ਮੌਤ ਕਹਿਰ ਬਣ ਕੇ ਟੁੱਟੀ ਸੀ ਤੇ 116 ਮੁਸਲਮਾਨਾਂ ਦਾ ਕਤਲ ਕਰ ਦਿੱਤਾ ਗਿਆ ਤੇ ਪਹਿਲਾਂ ਉਹਨਾਂ ਨੂੰ ਤਲਾਬ, ਫਿਰ ਖੂਹ, ਤੇ ਫਿਰ ਖੇਤ ਦੇ ਅੰਦਰ ਗੱਡ ਕੇ ਉੱਪਰ ਗੋਭੀ ਲਾ ਦਿੱਤੀ ਗਈ ਸੀ ਤੇ ਫਿਰ ਡੀਆਈਜੀ ਵੱਲੋਂ ਟੋਏ ਪਟਵਾ ਕੇ ਇਸੇ ਖੇਤ ਦੇ ਅੰਦਰੋਂ 116 ਲਾਸ਼ਾਂ ਬਰਾਮਦ ਕੀਤੀਆਂ ਗਈਆਂ। Bhagalpur ਦੇ ਵਿੱਚ 2 ਮਹੀਨੇ ਤੱਕ ਲਗਾਤਾਰ ਇਹ ਨਰਸੰਹਾਰ ਚੱਲਦਾ ਰਿਹਾ। 250 ਪਿੰਡ ਇਸ ਦੀ ਚਪੇਟ 'ਚ ਆਏ। Bhagalpur ਦੇ ਕਈ ਪਿੰਡ ਭੂਤੀਆ ਪਿੰਡ ਬਣ ਚੁੱਕੇ ਸੀ। ਮੁਸਲਿਮ ਕਮਿਊਨਿਟੀ ਦੇ ਲੋਕਾਂ ਵੱਲੋਂ ਪਿੰਡ ਛੱਡ ਦਿੱਤੇ ਗਏ। ਦਰਜਨਾਂ ਰਿਲੀਫ ਕੈਂਪ ਬਣਾਏ ਗਏ, ਜਿੱਥੇ ਪੁਲਿਸ ਦੀ ਦੇਖ-ਰੇਖ ਦੇ ਵਿੱਚ ਮੁਸਲਮਾਨਾਂ ਨੂੰ ਰੱਖਿਆ ਗਿਆ। ਸਰਕਾਰੀ ਅੰਕੜਿਆਂ ਦੇ ਮੁਤਾਬਕ 1070 ਲੋਕ ਮਰੇ ਸੀ, ਜਦੋਂ ਕਿ ਲੋਕਾਂ ਨੇ ਦਾਅਵਾ ਕੀਤਾ ਕਿ ਇਹ ਅੰਕੜਾ 2000 ਤੋਂ ਵੀ ਜ਼ਿਆਦਾ ਸੀ। 12,000 ਘਰ ਮੱਚੇ, 50,000 ਲੋਕ ਪਲਾਇਨ ਕਰ ਗਏ। 2000 ਤੋਂ ਜ਼ਿਆਦਾ ਪਾਵਰ ਲੂਮ ਤੇ ਹੈਂਡਲੂਮ ਕਾਰਖਾਨੇ ਮਚਾ ਦਿੱਤੇ ਗਏ। 68 ਮਸਜਿਦਾਂ ਤਹਿਸ-ਨਹਿਸ ਕਰ ਦਿੱਤੀਆਂ ਗਈਆਂ। ਕਈ ਹਿੰਦੂ ਵੀ ਇਸ ਦਾ ਸ਼ਿਕਾਰ ਹੋਏ, ਪਰ ਜ਼ਿਆਦਾਤਰ ਮਰਨ ਵਾਲਿਆਂ ਦੇ ਵਿੱਚੋਂ 93% ਮੁਸਲਮ ਹੀ ਸੀ। 1999 ਚ ਇਸ ਦੀ ਜਾਂਚ ਲਈ ਇੱਕ ਕਮਿਸ਼ਨ ਬਣਿਆ ਤੇ 1995 ਚ 323 ਪੰਨਿਆਂ ਦੀ ਇੱਕ ਰਿਪੋਰਟ ਪਬਲਿਸ਼ ਕੀਤੀ ਗਈ। ਇਸੇ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਮੁਸਲਿਮ ਲੌਜ ਦੇ ਵਿੱਚ ਰਹਿਣ ਵਾਲੇ ਹਿੰਦੂ ਸਟੂਡੈਂਟਸ ਨੂੰ ਮਾਰ ਕੇ ਖੂਹ 'ਚ ਸੁੱਟਣ ਦੀ ਗੱਲ ਅਫਵਾਹ ਸੀ। ਅਸਲ ਦੇ ਵਿੱਚ ਉਹਨਾਂ ਸਟੂਡੈਂਟਸ ਨੂੰ ਮੁਸਲਮਾਨਾਂ ਨੇ ਹੀ ਆਪਦੇ ਹੋਸਟਲ ਦੇ ਵਿੱਚ ਲੁਕਾ ਲਿਆ ਸੀ ਤਾਂ ਕਿ ਉਹ ਦੰਗੇ ਦੀ ਚਪੇਟ 'ਚ ਨਾ ਆਉਣ। ਪਰ ਉਹ ਜਦੋਂ ਟਾਈਮ ਸਿਰ ਆਪਦੇ ਘਰ ਨਹੀਂ ਪਹੁੰਚੇ ਤਾਂ ਘਰ ਵਾਲਿਆਂ ਨੇ ਅਫਵਾਹ ਨੂੰ ਸੱਚ ਮੰਨ ਲਿਆ ਕਿ ਉਹਨਾਂ ਦੇ ਜਵਾਕਾਂ ਨੂੰ ਮਾਰ ਦਿੱਤਾ ਗਿਆ, ਜਦੋਂ ਕਿ ਉਹ ਜਵਾਕ ਜਿਉਂਦੇ ਸੀ। ਪੁਲਿਸ ਉੱਤੇ ਵੀ ਗੰਭੀਰ ਆਰੋਪ ਲੱਗੇ। ਹੁਣ ਗੱਲ ਕਰਦੇ ਹਾਂ ਕਿ ਆਖਰਕਾਰ ਇਹ ਸਭ ਹੋਇਆ ਕਿਉਂ। ਦਰਅਸਲ 1975 ਦੀ ਗੱਲ ਆ, ਇੰਦੌਰ ਦੀ ਸ਼ਾਹ ਬਾਨੋ ਨੂੰ ਉਸਦੇ ਪਤੀ ਮੁਹੰਮਦ ਨੇ ਪੰਜ ਜਵਾਕਾਂ ਸਮੇਤ ਘਰ ਦੇ ਵਿੱਚੋਂ ਕੱਢਤਾ ਤੇ ਇਸ ਤੋਂ ਬਾਅਦ 1978 ਦੇ ਵਿੱਚ ਸ਼ਾਹ ਬਾਨੋ ਨੇ ਸੀਆਰਪੀਸੀ ਦੀ ਧਾਰਾ 125 ਦੇ ਤਹਿਤ ਕੇਸ ਦਰਜ ਕਰਕੇ 500 ਰੁਪਏ ਪ੍ਰਤੀ ਮਹੀਨਾ ਗੁਜ਼ਾਰਾ ਭੱਤਾ ਦੀ ਮੰਗ ਕੀਤੀ। 1999 ਦੇ ਵਿੱਚ ਅਦਾਲਤ ਨੇ 25 ਰੁਪਏ ਗੁਜ਼ਾਰਾ ਭੱਤਾ ਦੇ ਵੀ ਦਿੱਤਾ। ਫਿਰ ਇਹ ਕੇਸ ਹਾਈ ਕੋਰਟ ਪਹੁੰਚਿਆ ਤੇ ਕੋਰਟ ਨੇ ਗੁਜ਼ਾਰਾ ਭੱਤੇ ਦੀ ਰਕਮ 199.20 ਰੁਪਏ ਕਰ ਦਿੱਤੀ। ਇਸ ਫੈਸਲੇ ਦੇ ਖਿਲਾਫ ਸ਼ਾਹ ਬਾਨੋ ਦਾ ਪਤੀ ਸੁਪਰੀਮ ਕੋਰਟ ਪਹੁੰਚ ਗਿਆ ਤੇ ਫਿਰ 23 ਅਪ੍ਰੈਲ 1985 ਨੂੰ ਸੁਪਰੀਮ ਕੋਰਟ ਨੇ ਸ਼ਾਹ ਬਾਨੋ ਦੇ ਹੱਕ ਦੇ ਵਿੱਚ ਫੈਸਲਾ ਦੁਬਾਰਾ ਤੋਂ ਸੁਣਾਤਾ, ਪਰ ਮੁਸਲਿਮ ਉਲਮਾਵਾਂ ਨੂੰ ਇਹ ਫੈਸਲਾ ਆਪਦੇ ਪਰਸਨਲ ਲਾਅ ਦੇ ਖਿਲਾਫ ਲੱਗਿਆ। ਇਸੇ ਦੌਰਾਨ 1985 ਦੇ ਵਿੱਚ ਕੁਝ ਰਾਜਾਂ ਦੇ ਵਿੱਚ ਵਿਧਾਨ ਸਭਾ ਤੇ ਲੋਕ ਸਭਾ ਦੇ ਉਪ ਚੁਣਾਵ ਸੀ। ਸ਼ਾਹ ਬਾਨੋ ਕੇਸ ਨੂੰ ਇਸ ਕੇਸ ਦੇ ਵਿੱਚ ਮੁੱਦਾ ਬਣਾਇਆ ਗਿਆ ਤੇ ਕਾਂਗਰਸ 66 ਸੀਟਾਂ ਹਾਰ ਗਈ ਤੇ ਕਾਂਗਰਸ ਨੇ ਇਸੇ ਨੁਕਸਾਨ ਦੇ ਚੱਲਦੇ 1986 ਚ ਰਾਜੀਵ ਗਾਂਧੀ ਨੇ ਸਦਨ ਦੇ ਵਿੱਚ ਮੁਸਲਿਮ ਵੂਮੈਨ ਐਕਟ ਪੇਸ਼ ਕਰਤਾ ਤੇ 5 ਮਈ ਨੂੰ ਸਦਨ ਦੇ ਵਿੱਚ ਕਾਨੂੰਨ ਪਾਸ ਵੀ ਹੋ ਜਾਂਦਾ। ਨਵੇਂ ਕਾਨੂੰਨ ਦੇ ਤਹਿਤ ਮੁਸਲਿਮ ਔਰਤਾਂ ਤਲਾਕ ਤੋਂ ਬਾਅਦ ਗੁਜ਼ਾਰਾ ਭੱਤਾ ਨਹੀਂ ਮੰਗ ਸਕਦੀਆਂ ਸੀ। ਮਤਲਬ ਸੁਪਰੀਮ ਕੋਰਟ ਦੇ ਫੈਸਲੇ ਨੂੰ ਹੀ ਪਲਟ ਦਿੱਤਾ ਗਿਆ। ਨਵੀਂ ਨਵੀਂ ਬਣੀ ਬੀਜੇਪੀ ਨੇ ਇਸ ਨੂੰ ਵੀ ਇੱਕ ਮੁੱਦੇ ਦੇ ਰੂਪ ਦੇ ਵਿੱਚ ਲੈਤਾ ਤੇ ਕਾਂਗਰਸ ਨੂੰ ਘੇਰ ਲਿਆ। ਦੂਜੇ ਪਾਸੇ ਰਾਜੀਵ ਗਾਂਧੀ ਦੇ ਖਾਸ ਰੱਖਿਆ ਮੰਤਰੀ ਵੀਪੀ ਸਿੰਘ ਨੇ ਵੀ ਬਗਾਵਤ ਕਰਤੀ ਤੇ ਕਾਂਗਰਸ ਚਾਰੇ ਪਾਸੇ ਤੋਂ ਘਿਰ ਚੁੱਕੀ ਸੀ। ਇਸੇ ਵਿਚਕਾਰ ਮਹਾਕੁੰਭ ਲੱਗਿਆ, ਜਿਸ ਦੇ ਵਿੱਚ ਹਿੰਦੂ ਸੰਤਾਂ ਨੇ 9 ਨਵੰਬਰ 1999 ਨੂੰ ਰਾਮ ਮੰਦਿਰ 'ਚ ਸ਼ਿਲਾ ਪੂਜਾ ਦਾ ਐਲਾਨ ਕਰਤਾ ਤੇ ਦੂਸਰੇ ਪਾਸੇ ਨਵੰਬਰ ਦੇ ਵਿੱਚ ਹੀ ਲੋਕ ਸਭਾ ਚੋਣਾਂ ਵੀ ਹੋਣੀਆਂ ਸੀ। ਇਸੇ ਤੋਂ ਬਾਅਦ ਰਾਜੀਵ ਦੇ ਕਰੀਬੀ ਅਰੁਣ ਨਹਿਰੂ ਨੇ ਪ੍ਰਧਾਨ ਮੰਤਰੀ ਨੂੰ ਬਾਬਰੀ ਮਸਜਿਦ ਦਾ ਤਾਲਾ ਖੋਲ੍ਹਣ ਦੀ ਸਲਾਹ ਦਿੱਤੀ ਤਾਂ ਕਿ ਹਿੰਦੂਆਂ ਦੀ ਨਾਰਾਜ਼ਗੀ ਬੈਲੈਂਸ ਹੋ ਸਕੇ ਤੇ ਫਿਰ 2 ਫਰਵਰੀ 1999 ਨੂੰ ਰਾਮ ਮੰਦਿਰ ਤਾਲਾ ਵੀ ਖੋਲ੍ਹ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਬੀਐਚਪੀ ਨੇ ਦੇਸ਼ ਭਰ ਦੇ ਵਿੱਚ ਸ਼ਿਲਾ ਪੂਜਨ ਦੇ ਜਲੂਸ ਕੱਢਣੇ ਸ਼ੁਰੂ ਕਰਤੇ ਤੇ Bhagalpur 'ਚ ਇਸ ਪੂਜਾ ਲਈ 24 ਅਕਤੂਬਰ ਦੀ ਤਰੀਕ ਤੈਅ ਕੀਤੀ ਗਈ ਸੀ, ਜਿਸ ਤੋਂ ਬਾਅਦ ਹਿੰਸਾ ਭੜਕ ਗਈ ਤੇ Bhagalpur 'ਚ ਨਰਸੰਹਾਰ ਹੋ ਗਿਆ। Bhagalpur ਨਰਸੰਹਾਰ ਦੇ ਵਿੱਚ 142 FIR ਦਰਜ ਹੋਈਆਂ, 1200 ਤੋਂ ਜ਼ਿਆਦਾ ਆਰੋਪੀ ਬਣੇ। 2005 ਦੇ ਵਿੱਚ 10 ਲੋਕਾਂ ਨੂੰ ਉਮਰ ਕੈਦ ਹੋਈ ਤੇ 2007 ਦੇ ਵਿੱਚ ਲੌਂਗਾਇਆ ਹਿੰਸਾ ਮਾਮਲੇ ਦੇ ਵਿੱਚ 14 ਲੋਕਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।